ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਆਪਾਂ ਗੱਲ ਕਰਦੇ ਹਾਂ ਪੂਰੀ ਦੁਨੀਆ ਦੇ ਵਿੱਚ ਜਿੰਨੀਆਂ ਵੀ ਸਪੇਸ ਏਜੰਸੀਆਂ ਨੇ, ਉਹਨਾਂ ਦੇ ਵਿੱਚ ਇੱਕ ਦੌੜ ਲੱਗੀ ਹੋਈ ਆ ਕਿ ਕਿੱਦਾਂ ਉਹ ਇੱਕ ਦੂਜੇ ਨੂੰ ਪਿੱਛੇ ਛੱਡ ਕੇ ਸਭ ਤੋਂ ਪਹਿਲਾਂ ਕੋਈ ਐਸਾ ਗ੍ਰਹਿ ਲੱਭਣ ਜਿੱਥੇ ਕੋਈ ਦੂਜੀ ਦੁਨੀਆ ਵੱਸਦੀ ਹੋਵੇ, ਕਿੱਦਾਂ ਕੋਈ ਉਹ ਨਵਾਂ ਗ੍ਰਹਿ ਲੱਭਣ, ਕਿੱਦਾਂ ਕੋਈ ਉਹ ਐਸੇ ਗ੍ਰਹਿ ਦੇ ਉੱਤੇ ਜੀਵਨ ਸੰਭਵ ਕਰ ਦੇਣ ਜਿੱਥੇ ਇਨਸਾਨ ਜਾ ਕੇ ਰਹਿ ਸਕੇ, ਭਾਵੇਂ ਉਹ ਚੰਨ ਹੋਵੇ, ਭਾਵੇਂ ਉਹ ਮੰਗਲ ਗ੍ਰਹਿ ਹੋਵੇ। ਤੇ ਇਦਾਂ ਦੀ ਉਹ ਇੱਕ ਵੀਡੀਓ ਨਾਸਾ ਨੇ ਜਾਰੀ ਕੀਤੀ ਹੈ ਜਿਹਦੇ ਵਿੱਚ ਉਹਨਾਂ ਨੇ ਦਿਖਾਇਆ ਕਿ ਕਿੱਦਾਂ ਉਹ ਉੱਥੇ ਜ਼ਿੰਦਗੀ ਦੀ ਸ਼ੁਰੂਆਤ ਕਰਨਗੇ। ਤੁਸੀਂ ਦੇਖ ਸਕਦੇ ਹੋ ਵੀ ਬਹੁਤ ਐਡਵਾਂਸ ਮਸ਼ੀਨਰੀ ਆ ਇਹ। ਇੱਕ ਮਟੀਰੀਅਲ ਆ, ਉਹ ਮਟੀਰੀਅਲ ਦੇ ਨਾਲ ਇੱਕ ਕਮਰੇ ਵਾਂਗੂ ਜਿਵੇਂ ਬੁਲਬੁਲਾ, ਜਿਵੇਂ ਬਬਲ ਹੁੰਦਾ ਵਾ, ਉਹ ਉਦਾਂ ਫੁੱਲ ਜਾਣਾ। ਉੱਥੇ ਮਸ਼ੀਨ ਨੇ ਉਹਦੇ ਵਿੱਚ ਹਵਾ ਭਰਨੀ ਆ ਤੇ ਉਹਨੇ ਮਟੀਰੀਅਲ ਨੇ ਫੁੱਲ ਜਾਣਾ, ਫੁੱਲ ਕੇ ਤੇ ਉਹਨੇ ਇੱਕ ਕਮਰੇ ਦਾ ਰੂਪ ਲੈ ਲੈਣਾ। ਇਦਾਂ ਹੀ ਉਹ ਇੱਕ ਦੂਜੇ ਦੇ ਨਾਲ ਜੁੜੇ ਹੋਣੇ ਆ ਉਹ ਸਾਰੇ, ਤੇ ਉਹ ਜੁੜ ਕੇ ਉਹਨਾਂ ਦੇ ਵਿੱਚ ਜਿਹੜੀਆਂ ਐਡਵਾਂਸ ਮਸ਼ੀਨਾਂ ਹੋਣਗੀਆਂ, ਫਿਰ ਉਹਨਾਂ ਦੇ ਕੋਲੇ ਬੀ ਹੋਣਗੇ, ਉਹ ਬੀਆਂ ਤੋਂ ਉੱਥੇ ਫਸਲ ਉਗਾਉਣਗੇ, ਉੱਥੇ ਬੂਟੇ ਉਗਾਉਣ ਦੀ ਟਰਾਈ ਕਰਨਗੇ। ਤੇ ਇਹ ਸਾਰੀ ਰਿਪੋਰਟ ਥੱਲੇ ਨਾਸਾ ਨੂੰ ਮਿਲਦੀ ਰਹੂਗੀ ਤੇ ਇਹ ਸਾਰਾ ਕੰਮ ਐਡਵਾਂਸ ਮਸ਼ੀਨਾਂ ਦੇ ਜ਼ਰੀਏ ਹੀ ਕੀਤਾ ਜਾਊਗਾ। ਪਹਿਲਾਂ ਉੱਥੇ ਕੋਈ ਇਨਸਾਨ ਨਹੀਂ ਭੇਜਣਾ। ਫਿਰ ਜਦੋਂ ਉਹਨਾਂ ਨੂੰ ਲੱਗਿਆ ਕਿ ਉੱਥੇ ਇਦਾਂ ਦਾ ਵਾਤਾਵਰਨ ਤਿਆਰ ਹੋ ਗਿਆ ਕਿ ਬੰਦਾ ਰਹਿ ਸਕਦਾ, ਫਿਰ ਹੌਲੀ ਹੌਲੀ ਉੱਥੇ ਉਹ ਬੰਦਿਆਂ ਨੂੰ ਸ਼ਿਫਟ ਕਰਨਗੇ। ਪਹਿਲਾਂ ਉਹ ਆਪਣੇ ਬੰਦਿਆਂ ਨੂੰ ਸ਼ਿਫਟ ਕਰਨਗੇ ਤੇ ਫਿਰ ਉਹ ਬਾਅਦ ਵਿੱਚ ਦੂਜੇ ਬੰਦਿਆਂ ਨੂੰ। ਖੈਰ, ਇਹ ਇੱਕ ਲੰਬਾ ਪ੍ਰੋਸੈਸ ਆ, ਪਤਾ ਨਹੀਂ ਆਪਾਂ ਉਦੋਂ ਕਿੱਥੇ ਹੋਣਾ। ਇਹ ਇਦਾਂ ਦੀ ਇੱਕ ਦੌੜ ਪੂਰੀ ਦੁਨੀਆ ਦੇ ਵਿੱਚ ਲੱਗੀ ਹੋਈ ਆ। ਇਹ ਤਾਂ ਹੈਗੀ ਆ ਬਾਹਰ ਦੀਆਂ ਤਰੱਕੀਆਂ ਦੀ ਗੱਲ, ਪਰ ਇਹਦੇ ਨਾਲੋਂ ਵੀ ਜਿਹੜੀ ਜ਼ਿਆਦਾ ਜ਼ਰੂਰੀ ਆ ਉਹ ਹੈਗੀ ਅੰਦਰ ਦੀ ਤਰੱਕੀ। ਤੇ ਅੰਦਰ ਦੀ ਤਰੱਕੀ ਤਾਂ ਸਾਡੀ ਰੁਕੀ ਹੋਈ ਆ ਤਕਰੀਬਨ ਤਕਰੀਬਨ, ਕਿਸੇ ਨੂੰ ਹੈ ਹੀ ਨਹੀਂ। ਅੱਧੇ ਤਾਂ ਮੰਨਦੇ ਹੀ ਨਹੀਂ ਹੈਗੇ ਵੀ ਅੰਦਰ ਕੁਝ ਹੈਗਾ, ਤੇ ਜੇ ਕੋਈ ਮੰਨਦਾ ਤਾਂ ਉਹ ਮਾੜਾ ਮੋਟਾ ਤੁਰ ਕੇ ਤੇ ਫਿਰ ਰੁਕ ਜਾਂਦਾ ਵਾ ਵੀ ਕੁਝ ਹੁੰਦਾ ਤਾਂ ਹੈ ਨਹੀਂ। ਸੋ ਅੰਦਰ ਦੀ ਜਿਹੜੀ ਤਰੱਕੀ ਆ ਉਹ ਰੁਕ ਗਈ। ਸਾਇੰਸ ਤੇ ਸੰਤ ਗੱਲ ਇੱਕੋ ਹੀ ਆ, ਬਸ ਇੱਕ ਕਿਸੇ ਚੀਜ਼ ਨੂੰ ਦੇਖ ਕੇ ਉਹਦੇ ਉੱਤੇ ਉਹ ਕਰਦਾ, ਵਿਸ਼ਵਾਸ ਕਰਦਾ ਤੇ ਉਹਦੇ ਉੱਤੇ ਆਪਣਾ ਪ੍ਰਯੋਗ ਕਰਦਾ, ਤੇ ਇੱਕ ਆ ਉਹ ਉਹਨਾਂ ਚੀਜ਼ਾਂ ਦੇ ਉੱਤੇ ਵਿਸ਼ਵਾਸ ਕਰਦਾ ਜਿਹੜੀਆਂ ਪਹਿਲਾਂ ਦਿਖਦੀਆਂ ਨਹੀਂ ਹੈਗੀਆਂ। ਸੋ ਸਾਨੂੰ ਉਸ ਪਰਮਾਤਮਾ ਦੇ ਉੱਤੇ ਜਿਹਨੂੰ ਅਸੀਂ ਪਹਿਲਾਂ ਦੇਖਦੇ ਨਹੀਂ, ਸਿਰਫ ਉਹਦਾ ਅਹਿਸਾਸ ਆ, ਉਹਦੇ ਉੱਤੇ ਯਕੀਨ ਕਰਕੇ ਆਪਣੇ ਅੰਦਰੋਂ ਉਸ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰਨਾ ਚਾਹੀਦਾ, ਅਕਾਲ ਅਕਾਲ ਕੂਕਣਾ ਸ਼ੁਰੂ ਕਰਨਾ ਚਾਹੀਦਾ। ਤੇ ਜਦੋਂ ਆਪਾਂ ਉਸ ਪਰਮਾਤਮਾ ਦੇ ਰਾਹ ਤੇ ਚੱਲਦੇ ਹਾਂ, ਆਹ ਚੀਜ਼ਾਂ ਤਾਂ ਫਿਰ ਪਿੱਛੇ ਰਹਿ ਜਾਂਦੀਆਂ ਬਹੁਤ। ਅਸੀਂ ਸਾਡੇ ਚੇਤਨਾ ਦੇ ਮਾਰਗ ਤੇ ਚੱਲ ਕੇ ਵੀ ਅਸੀਂ ਇਹ ਸਾਰੇ ਅਲੱਗ-ਅਲੱਗ ਗ੍ਰਹਿਾਂ ਦਾ ਆਨੰਦ ਮਾਣ ਸਕਦੇ ਹਾਂ, ਕਿਉਂਕਿ ਪ੍ਰਮਾਤਮਾ ਨੇ ਸਾਨੂੰ ਇਨਸਾਨਾਂ ਨੂੰ ਇਦਾਂ ਦੀ ਸ਼ਮਤਾ ਦਿੱਤੀ ਆ ਕਿ ਅਸੀਂ ਰੱਬ ਰੱਬ ਕਰਦੇ ਰੱਬ ਹੋ ਸਕਦੇ ਹਾਂ, ਉਹਦਾ ਇੱਕ ਰੂਪ ਹੋ ਸਕਦੇ ਹਾਂ, ਕਿਉਂਕਿ ਅਸੀਂ ਉਹਦਾ ਹੀ ਇੱਕ ਅੰਗ ਆ। ਉਸ ਮਹਾਜੋਤ ਦੇ ਵਿੱਚੋਂ ਨਿਕਲੀਆਂ ਹੋਈਆਂ ਅਸੀਂ ਇੱਕ ਛੋਟੀਆਂ ਛੋਟੀਆਂ ਜੋਤਾਂ।
ਉਸ ਮਹਾਸ਼ਕਤੀ ਦੇ ਅਸੀਂ ਛੋਟੇ ਛੋਟੇ ਕਣ ਆਂ। ਸੋ ਅਸੀਂ ਕਿਸੇ ਤਰੀਕੇ ਉਸ ਪਰਮਾਤਮਾ ਦੇ ਵਿੱਚ ਲੀਨ ਹੋ ਜਾਈਏ ਤਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਸਾਨੂੰ ਇੰਨੀਆਂ ਹੈਰਾਨ ਕਰਦੀਆਂ ਨੇ ਤੇ ਇੰਨੀਆਂ ਵੱਡੀਆਂ ਵੱਡੀਆਂ ਲੱਗਦੀਆਂ ਨੇ, ਇਹ ਛੋਟੀਆਂ ਛੋਟੀਆਂ ਲੱਗਣੀਆਂ ਸ਼ੁਰੂ ਹੋ ਜਾਣਗੀਆਂ। ਸੋ ਜਿਉਂਦੇ ਵਸਦੇ ਰਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਧੰਨਵਾਦ।